ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ ਹੈ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਤਿਨ ਹੁਣਾਂ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ, ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ। ਤੇ ਡੇਲੀ ਰੂਟੀਨ ਦੇ ਵਿੱਚ ਦੋਸਤੋ ਇਸ ਘਰੋਂ ਤੁਹਾਨੂੰ ਪਸ਼ੂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ। ਅੱਜ ਨਗ ਜਿਹੜੇ ਆ ਦੋਸਤੋ ਤੁਹਾਨੂੰ ਟੋਟਲ 7 ਕੁ ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ 5 ਵਹਿੜਾਂ ਸਾਰੀਆਂ ਸੂਈਆਂ ਸਵਾਈਆਂ ਨੇ ਤੇ 2 ਮੱਝਾਂ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਬਿਲਕੁਲ ਸੂਈ ਆ ਤੇ ਇੱਕ ਗੱਭਣ ਆ, ਤਿਆਰੀ ਤੇ ਆ, ਸਮਾਂ ਹਜੇ ਲੈ ਜਾਊਗੀ। ਦਿਨ ਪੁੱਛ ਲਾਂਗੇ ਕਿੰਨੇ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਜਿਹੜੇ ਪਸ਼ੂ ਸੂਏ ਆ ਕਿੰਨਾ ਥੱਲੇ ਮਿਲਕ ਬੌਲਾ ਹਾਜ਼ਰ ਆ, ਕੀ ਰੇਟ ਭਾਅ ਪੜਤੇ ਰਹਿਣ ਵਾਲੇ ਆ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜਰੂਰ ਜੁੜੇ ਰਹੋ। ਖਾਸ ਵਿਜ਼ਿਟ ਦੋਸਤੋ ਸ਼ਹਿਰ ਪੱਟੀ ਕਰਨੀ ਆ, ਨੇੜੇ ਚੁਬਾਰਾ ਸਾਹਿਬ ਗੁਰਦੁਆਰਾ ਤੇ ਕੈਬਨਿਟ ਮਿਨਿਸਟਰ ਦੋਸਤੋ ਸਰਦਾਰ ਲਾਲਜੀਤ ਸਿੰਘ ਭੁੱਲਰ ਹੋਣਾ ਦਾ ਆਫਿਸ ਐਂਡ ਹੋਮ, ਉਹ ਵੀ ਬਿਲਕੁਲ ਨਜ਼ਦੀਕ ਆ। ਇਹ ਮੇਨ ਲੋਕੇਸ਼ਨ ਆ। ਵੈਸੇ ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਿਜ਼ਿਟ ਕਰ ਸਕਦੇ ਜੇ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਨਿਤਿਨ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਨਿਤਿਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਭਰਾ ਜੀ?
ਠੀਕ ਠਾਕ ਜੀ।
ਲੈ ਜੀ,
ਸਾਰੇ ਵੀਰਾਂ ਨੂੰ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਨਿਤਿਨ ਭਾਈ, ਸਤਿ ਸ੍ਰੀ ਅਕਾਲ।
ਹਾਂਜੀ,
ਅੱਛਾ ਨਿਤਿਨ ਵੀਰ, ਅੱਜ ਆਪਣੇ ਕੋਲ ਪਸ਼ੂ ਟੋਟਲ ਜਿਹੜੇ ਆ ਕਿੰਨੇ ਨਗ? 7 ਕੁ ਨਗ ਆ ਜੀ।
ਅੱਜ ਸੱਤ ਨਗ ਆ, ਪੰਜ ਵਹਿੜਾਂ ਸੂਈਆਂ ਸਵਾਈਆਂ, ਇੱਕ ਝੋਟੀ ਸੂਈ ਆ ਤੇ ਇੱਕ ਗੱਭਣ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਸੱਤਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਪਸ਼ੂ ਵੈਸੇ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਸਾਫ਼ ਸੁਥਰੇ ਪਸ਼ੂ ਆ, ਨੇੜੇ ਤੇੜਿਓਂ ਘਰਾਂ ਦੇ ਵਿੱਚ ਜਿਹੜੇ ਦੋਸਤੋ ਤੁਰ ਫਿਰ ਕੇ ਪਸ਼ੂ ਮਾਲ ਖਰੀਦਿਆ ਜਾਂਦਾ। ਬਾਕੀ ਫਿਰ ਵੀ ਕਿਸੇ ਵੀਰ ਨੇ ਪਸ਼ੂ ਗੱਭਣ ਖਰੀਦਣ ਆ ਰਿਹਾ ਤੇ ਆਪਣੀ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਕਰਨੀ ਤੁਹਾਡੀ ਰਿਸਪੌਂਸਿਬਿਲਟੀ ਹੈ, ਤੁਹਾਡਾ ਫਰਜ਼ ਬਣਦਾ, ਤੇ ਚੋ ਕੇ ਪਸ਼ੂ ਵੀ ਤਸੱਲੀ ਜ਼ਰੂਰ ਕੀਤੀ ਜਾਵੇ ਜਿਹੜਾ ਸੋਇਆ। ਨਿਤਿਨ ਵੀਰੇ, ਵਹਿੜਾਂ ਦੀ ਜੇਕਰ ਆਪਾਂ ਗੱਲ ਕਰ ਲਈਏ, 6 ਵਹਿੜਾਂ ਐ ਤੇ ਇਹਨਾਂ ਦੇ ਵਿੱਚੋਂ ਮਨੀ 5 ਵਹਿੜਾਂ ਜੇ ਟੋਟਲ ਆਪਣੇ ਕੋਲ, ਤੇ ਪੰਜੇ ਸੂਈਆਂ ਨੇ।
ਹਾਂਜੀ, ਪੰਜੇ ਸੂਈਆਂ ਸੂਈਆਂ ਬਿਲਕੁਲ ਤਾਜ਼ੀਆਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਨਾਲ ਬੱਚੇ ਵੀ ਤੁਹਾਨੂੰ ਵਿਖਾ ਦਾਂਗੇ, ਠੀਕ ਹੈ ਜੀ, ਪੂਰੇ ਪ੍ਰੂਫ ਨਾਲ ਹੋਣਗੇ ਵੀ ਬੱਚੇ ਨਾਲ ਤੁਹਾਨੂੰ ਮਿਲ ਜਾਣਗੇ। ਤੇ ਨਿਤਿਨ ਵੀਰੇ, ਪਹਿਲਾਂ ਸਟਾਰਟ ਸ਼ੁਰੂਆਤ ਕਿਹੜੇ ਬੰਨਿਓ ਕਰਦੇ ਆ?
ਸ਼ੁਰੂਆਤ ਇੱਥੋਂ ਕਰਨੀ ਆਪਾਂ।
ਲਿਓ ਜੀ। ਸੋ ਵਾਈਟ ਰੰਗ ਦੀ ਦੋਸਤੋ ਇਹ ਵੈੜ ਡੱਬੀ ਤੋਂ ਆਪਾਂ ਸਟਾਰਟ ਕਰ ਦਿੰਨੇ ਆ, ਤੇ ਨਾਲ ਦੀ ਨਾਲ ਵੀਰ ਨਿਤਿਨ ਦੱਸ ਦਈਏ ਵੀ ਸੂਆ ਕਿੰਨਵਾਂ ਸੂਈ ਆ।
ਇਹ ਦੂਜਾ ਸੂਆ ਸੂਈ ਏ, ਅੱਜ ਸਵੇਰੇ ਸੂਈ ਆ, ਕੱਲ ਸ਼ਾਮੀ ਆਈ ਆਪਣੇ ਤੋਂ 7 7:30 ਵਜੇ, ਤੇ ਅੱਜ ਸਵੇਰੇ ਸੂਈ ਆ ਕੋਈ ਤੜਕੇ 4 ਵਜੇ ਕੋਈ।
ਅੱਛਾ ਜੀ, ਅੱਛਾ ਮਾਰਨਿੰਗ ਅੱਜ ਹੀ 4 ਵਜੇ।
ਅੱਜ ਹੀ 4 ਵਜੇ ਸੂਈ ਸਵੇਰੇ।
ਸੂਆ ਦੂਜਾ, ਬੱਚਾ ਮਗਰ ਇਹਦੇ।
ਦੂਜਾ ਸੂਆ, ਵੱਛੀ ਚੈੱਕ ਕਰਾਓ ਪਹਿਲਾਂ ਤੇ।
ਲਓ ਜੀ, ਵੱਛੀ ਦੇਖੋ, ਵੱਛੀ ਵੀ ਕਾਫੀ ਸੋਹਣੀ ਆ ਮਗਰ, HF breed ਦੀ ਮਗਰ ਵੱਛੀ ਆ, ਕਾਫੀ ਸੋਹਣੀ ਆ, ਦੇਖੋ ਜੀ, ਚੰਗੇ ਟੀਕੇ ਦੀ ਲੱਗਦੀ ਆ।
ਇਹਦਾ ਹੁਣ ਟੀਕੇ ਦਾ ਨਹੀਂ ਪਤਾ।
ਬਾਕੀ ਇੱਕ ਵਾਰੀ ਤੁਹਾਨੂੰ ਪੂਰੀ ਦਿਖਾ ਦਿੰਦੇ, ਨਾੜੂ ਬਿਲਕੁਲ ਨਾੜੂ ਦੇ ਬੱਚਾ ਗਿੱਲੇ ਤੇ।
ਲਓ ਜੀ, ਵੱਛੀ ਬਹੁਤ ਜ਼ਿਆਦਾ ਸੋਹਣੀ ਆ
ਆਹ ਦੇਖੋ ਜੀ, ਬੁਲਬੁਲ ਦਾ ਬੱਚਾ ਹੈ। ਸੋ ਗਿੱਲੇ ਨਾੜੂ ਤੇ ਬੱਚਾ, ਛੋਟੇ ਜਿਹੇ ਕੰਨ ਆ। ਬਾਕੀ ਕਰੈਕਟਰ ਤੁਸੀਂ ਵੇਖ ਕੇ ਚੈੱਕ ਕਰ ਲਿਓ ਦੋਸਤੋ। ਇੰਜੈਕਸ਼ਨ ਟੀਕੇ ਦਾ ਨਹੀਂ ਪਤਾਗਾ, ਪਰ ਲੱਗਦੀ ਚੰਗੇ ਸੀਮਨ ਦੀ ਹੈ, ਠੀਕ ਹੈ।
ਬਿਲਕੁਲ ਜੀ। ਪ੍ਰਿੰਟ ਪ੍ਰਿੰਟ ਬਹੁਤ ਸੁਥਰਾ ਵੱਛੀ ਨੂੰ ਲੱਗਾ ਇਹਦਾ।
ਹਾਂ ਬਿਲਕੁਲ ਜੀ, ਬਿਲਕੁਲ।
ਇੱਧਰ ਦੇਖੋ, ਬਿਲਕੁਲ ਛੋਟਾ ਹੈਗਾ ਨਾ।
ਲਓ ਜੀ, ਠੀਕ ਹੈ ਜੀ। ਹਾਂ, ਲਓ ਜੀ, ਬਹੁਤ ਸੋਹਣੀ ਫੇਸ ਕੁਆਲਿਟੀ ਹੈ ਬੱਚੇ ਦੀ। ਤੇ ਦੂਜਾ ਸੂਆ ਦੋਸਤੋ ਇਹ ਵੈੜ ਸੂਈ ਹੈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਬਾਕੀ ਖੋਲ ਕੇ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾਉਣੇ ਆ। ਇੱਕੇ ਡੰਗ ਮਾਰਨਿੰਗ ਅੱਜ ਚਵਾਈ ਕੀਤੀ ਆ ਬੌਲੇ ਦੇ ਉੱਤੇ।
ਇੱਕੋ ਚਵਾਈ ਹੋਈ ਸਿਰਫ ਇਹਦੀ। ਬੱਚਾ ਬੁੱਚਾ ਚੰਗਾ ਕੇ ਤੇ ਮਤਲਬ 4 ਕਿਲੋ ਕੱਢੀ, 3.5 3.5 ਕਿਲੋ ਇੱਥੇ ਗਈ, 3 3.5 ਕਿਲੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਚੋਣ ਇੱਕ ਨੰਬਰ ਆ।
ਚੋਣ ਜਾਣ ਚੰਗੀ ਨਿਕਲੀ।
ਆ ਫੜੀ, ਇਹਨੂੰ ਹੌਲੀ ਹੌਲੀ ਤੋਰ ਲਾ,
ਲਓ ਵੀ ਸੋ ਦੋਸਤੋ ਚੋਣ ਜਾਣ ਇੱਕ ਨੰਬਰ ਆ। ਬਾਕੀ ਮਾਰਨਿੰਗ ਪਹਿਲੇ ਡੰਗ ਦੀ ਜਿਹੜੀ ਚਵਾਈ ਹੋਈ ਆ, ਕੋਈ 3.5 4 ਕਿਲੋ ਬੱਚੇ ਨੂੰ ਲਿਆ ਕੇ ਦੁੱਧ ਚਵਾਈ ਕੀਤੀ ਆ।
ਤੋਰ ਸਿੱਧੀ ਇਹਨੂੰ।
ਥਣ ਮੁੱਠੀ ਆ, ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ, ਫਾੜੀ ਵਾਲਾ ਚੱਡਾ ਤੇ ਮੁੱਠੀ ਥਣ।
ਥਾਂ ਤੁਹਾਨੂੰ ਬਹੁਤ ਸੋਹਣਾ ਇਹਦਾ।
ਲਓ ਜੀ,
ਫਿਰ ਚੋਣ ਚੂਣ ਵਾਲੀ ਠੰਡੀ ਆ, ਤੇ ਬੱਚੇ ਦਾ ਕਰੂਗਾ ਹੁਣ।
ਠੀਕ ਹੈ ਜੀ। ਸੋ ਦੋਸਤੋ ਜੇਕਰ ਬਾਡੀ ਸਟਰਕਚਰ ਦੀ ਗੱਲ ਕਰ ਲਈਏ ਤੇ ਮੀਡੀਅਮ ਤੋਂ ਉੱਚੀ ਹਾਈਟ ਆ, ਵੇਲ ਬੋਲ ਚੰਗੀ ਸਪੈਸ਼ਲ, ਥਣ ਥੁਣ ਬਹੁਤ ਸੋਹਣਾ, ਠੀਕ ਹੈ, ਪੂਰਾ ਥਣ ਸਵਾਦੀ ਆ, ਮੁੱਠੀ ਥਣ। ਤੇ ਚਵਾਈ ਵੀ ਇੱਕ ਨੰਬਰ ਦੱਸ ਦਿੱਤੀ ਆ ਵੀਰ ਨੇ, ਕਿਉਂਕਿ ਇੱਕ ਟਾਈਮ ਇਹਨਾਂ ਨੇ ਚਵਾਈ ਕੀਤੀ ਅੱਜ ਮਾਰਨਿੰਗ, ਚਵਾਈ ਚੁਵਾਈ ਵਾਲੇ ਪਾਸੋਂ ਪੂਰੀ ਪਾਸ ਨਿਕਲੀ ਆ।
ਚੌਂ ਗੁੱਠਾਂ ਥਾਣਿਆ
ਹਾਂ
ਛੱਡ,
ਲਓ ਜੀ, ਠੀਕ ਆ।
ਨਿਕਲ ਬਾਹਰ। ਇਹ ਸੰਧੂ ਸਾਹਿਬ ਪਹਿਲਾਂ ਨਾ ਇਹਨੇ 20-22 ਕਿਲੋ ਦੁੱਧ ਭਰਿਆ ਜੇ ਇਹਨੇ।
ਅੱਛਾ ਜੀ, ਲਓ ਜੀ,
ਹਾਂਜੀ, ਬਾਕੀ ਇਹ ਸੂਸਵਾ ਚਾਹੀਏ, ਸੂਸਵਾ ਤੁਹਾਨੂੰ ਪਤਾ ਡੰਗਰ ਥੋੜਾ ਠੱਪਿਆ ਜਾਂਦਾ ਇੱਕ ਰੀ ਦੇ।
ਸਹੀ ਹੈ, ਸਹੀ ਹੈ। ਅੱਛਾ ਨਿਤਿਨ ਭਰਾ, ਫਿਰ ਕੀ ਮੁੱਲ ਕਰਦੇ ਆ ਤਾਂ ਲੈਣ ਦੇਣ ਕੀ ਰਹੂਗਾ?
ਚਵਾਈ ਇੱਕ ਹੋਈ। ਇਹਦਾ ਮੁੱਲ 70-72 ਜਿੰਨਾ ਮਰਜ਼ੀ ਕਰੀਏ, 67,000 ਰੁਪਏ ਦੀ ਬੱਚੀ ਦੇ ਦਾਂਗੇ ਬਿਲਕੁਲ ਯੈਸ ਨੋ ਕਰਕੇ।
ਹਾਂਜੀ, 67,000 ਦੀ।
ਹਾਂਜੀ, ਸਿਰਫ ਇਹਦਾ ਇੱਕ ਮਾਣ ਕਰਾਂਗੇ ਜਿਹੜਾ ਵੀ ਜੋ ਵੀ ਹੋਊਗਾ।
ਠੀਕ ਹੈ ਜੀ। ਲਓ ਦੋਸਤੋ 67,000 ਦੀ ਇਹ ਤੁਹਾਨੂੰ ਮਿਲ ਜੂਗੀ, ਵਿੱਚੋਂ ਮਾਨਤਾਨ ਵੀਰਾਂ ਦਾ ਵੀ ਖੁੱਲਾ ਕਰ ਦਿਆਂਗੇ, ਜਿਹੜਾ ਕੋਈ ਸੱਜਣ ਆਉਂਦਾ, ਖਰੀਦਦਾਰ ਵੀਰ ਆਉਂਦਾ, ਮਾਨਤਾਨ ਖੁੱਲਾ ਹੋ ਜਾਊਗਾ 67,000 ਦੇ ਵਿੱਚੋਂ। ਸੈਕਿੰਡ ਨੰਬਰ ਤੇ ਆ ਗਈ ਆਪਣੇ ਕੋਲ ਇਹ ਕ੍ਰੋਸਿੰਗ ਜਰਸੀ ਹੈ।
ਹਾਂਜੀ, ਜਰਸੀ ਦਾ ਤੇ ਸਾਹੀਵਾਲ ਦਾ ਪੱਖ ਜ਼ਿਆਦਾ ਇਹ ਚ।
ਲਿਆਓ ਜੀ, ਠੀਕ ਹੈ ਜੀ। ਸਾਹੀਵਾਲ ਦਾ ਪੱਖ ਬਥੇਰੇ ਆ, ਜਰਸੀ ਦੇ ਸ਼ਾਹੀ ਨਾਲ ਜਿਹੜੀ ਮਿਕਸ।
ਹਾਂਜੀ, ਤੇ ਬਾਕੀ ਠੰਡੀ ਠੰਡੀ ਪੂਰੀ ਆ।
ਲੈ ਵੀ
ਆ ਲਓ,
ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲੋ।
ਫਿਰ ਚੋਣ ਮੱਝਾਂ ਵਾਲੀ ਇੱਕ ਤੇ।
ਅੱਛਾ ਨਿਤਿਨ, ਇੱਕ ਸੂਆ ਦੱਸ ਦਈਏ ਵੀਰ, ਤੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹ ਵੀ ਦੂਜਾ ਸੂਈ ਆ, ਇਹਨੂੰ ਘੱਟੋ ਘੱਟ ਹਫਤਾ 10 ਦਿਨਾਂ ਤੋਂ ਅੰਦਰ ਅੰਦਰ ਹੀ ਆ,
ਹਾਂ, ਅੱਛਾ, 10 ਦਿਨਾਂ ਦੇ ਅੰਦਰ ਬਾਹਰ ਹੀ ਹੈ ਸਮਾਂ।
10 ਦਿਨਾਂ ਤੋਂ ਅੰਦਰ ਹੀ ਆ ਇਹ।
ਲਓ ਜੀ।
ਹਾਂਜੀ,
ਅੱਛਾ, ਬਖਾਲਾ ਬਖੂਲਾ ਚੰਗਾ ਹੈ, ਤੇ ਕਿੰਨਾ ਕੁ ਦੁੱਧ ਹੋਣਾ?
ਵਿਖਾਵਾ 20 ਕਿਲੋ ਦਾ ਕਰਦੀ ਆ, ਪਰ ਆਪਾਂ ਇਸ ਟਾਈਮ ਜਿਹੜਾ ਥੱਲੇ ਚਵਾ ਦਾਂਗੇ 16 ਕਿਲੋ ਚਵਾ ਦਾਂਗੇ।
16 ਕਿਲੋ।
ਹਾਂਜੀ, ਆ ਠੰਡੀ ਠੁੰਡੀ ਪੂਰੀ ਚੰਗੀ ਹੈ।
ਲਓ ਜੀ।
ਲਓ, ਥਣ ਪੂਰਾ ਮੁੱਠੀ ਵਾਲਾ ਮੋਟਾ ਥਣ ਆ, ਇਹਦੇ ਭਾਵੇਂ ਜਿੱਧਰ ਮਰਜ਼ੀ ਕੋਈ ਬਹਿ ਜੇ, ਹੱਥੀ ਨਾਲੋਂ ਵੱਧ ਆ।
ਸੋ ਦੋਸਤੋ ਥਣ ਦੀ ਕੁਆਲਿਟੀ ਵੇਖੋ, ਆਹ ਲਓ ਜੀ, ਹੱਥੀ ਚਵਾਈ ਥਣ ਆਹ ਲਓ ਜੀ, ਲੈ ਜੀ।
ਆ ਲਓ,
ਹਾਂ, ਇਹਦਾ ਮਗਰ ਬੱਚਾ ਕੀ ਆ ਗਿਆ?
ਇਹਦੇ ਮਗਰ ਬੱਚਾ
ਬੱਚਾ ਆ ਗਿਆ। ਤੇ ਹੁਣ ਆਪਾਂ ਕਿੰਨਾ ਚਵਾ ਦਾਂਗੇ? 16 16 ਕਿਲੋ।
16 ਕਿਲੋ ਚਵਾ ਦਾਂਗੇ ਇਸ ਟਾਈਮ।
ਲਓ ਦੋਸਤੋ 16 ਕਿਲੋ 10ਵੇਂ ਦਿਨ ਦੇ ਦੌਰਾਨ ਅੱਜ ਦੁੱਧ ਦੇ ਥੱਲੇ ਅਕਾਊਂਟ ਤੁਸੀਂ ਕਰ ਸਕਦੇ ਜੇ। ਮਗਰ ਬੱਚਾ, ਦੂਜਾ ਸੂਆ, ਤੇ 50-50% ਜਾਂ 60-70% ਤੁਸੀਂ ਸਾਹੀਵਾਲ ਦਾ ਪੱਖ ਤੇ ਕੋਈ 30 40 35% ਜਿਹੜਾ ਦੋਸਤੋ ਜਰਸੀ ਦੇ ਵਿੱਚ ਕ੍ਰੋਸ ਹੈਗਾ, ਠੀਕ ਆ।
ਆ ਫੜੋ।
ਤੇ ਬਾਕੀ ਕਲਰ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ।
ਬਾਕੀ ਵਿਖਾਵਾ 20 ਕਿਲੋ ਦਾ ਸਹੀ ਮਾਇਨੇ ਆਪਾਂ 16 ਕਿਲੋ ਚਵਾ ਕੇ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਚੈੱਕ ਕਰੋ। ਤੇ ਹਾਈਟ ਕੱਦ ਇੱਕ ਨਾਰਮਲ ਆਪਾਂ ਜਿੱਦਾਂ ਵਹਿੜਾਂ ਦੇਖਦੇ ਆ, ਚਾਹੇ ਪੰਜਾਬ ਦੀ ਜਰਸੀ ਵੇਖਦੇ ਆ, ਕੱਦ ਕਾਠ ਓਡਾ ਇਸ ਵਹਿੜ ਦਾ ਤੇ ਮਜ਼ਬੂਤ ਆ ਵੈਸੇ ਜਿੰਨੇ ਵੀ ਆ ਕਰਮਾਂ ਵਾਲੀ, ਹੈ ਵੀ ਨਿੱਗਰ ਆ। ਆਰਡਰ ਵੀ ਪੂਰਾ ਵੇਖੋ ਤੁਸੀਂ, ਠੀਕ ਆ ਜੀ। ਵੱਡੇ ਲੇਵੇ ਹਵਾਨੇ ਦੇ ਵਿੱਚ ਆ ਤੇ 16 15 16 15 16 ਤੇ ਹੁਣ ਚੱਲ ਰਹੀ ਆ। ਤੇ ਦੁੱਧ ਤਕਰੀਬਨ ਦੋਸਤੋ ਹੋਰ ਵੀ ਚੰਗੀ ਸੇਵਾ ਕਰਕੇ ਤੁਸੀਂ ਵਧਾ ਸਕਦੇ ਜੇ, ਕਿਉਂਕਿ ਵਪਾਰ ਦਾ ਕੰਮ ਆ ਪਸ਼ੂ
ਆਪਣੇ ਤੋਂ ਪਰਸੋਂ ਹੀ ਆਈਆਂ ਗਾਵਾਂ ਤਕਰੀਬਨ ਜੇ ਆਪਾਂ, ਕਿਉਂਕਿ ਅੱਜ ਤੋਂ 5 ਦਿਨ ਪਹਿਲਾਂ ਵੀਡੀਓ ਪਾਈ ਸੀ, 5 ਦਿਨਾਂ ਵਿੱਚੋਂ ਇੱਕ ਵੀ ਗਾਂ ਪਹਿਲੀ ਨਹੀਂ ਗਈ, ਸਾਰੀਆਂ ਉਦੋਂ ਹੀ ਵੇਚਦੀਆਂ ਸੀ ਆਪਾਂ।
ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਨਿਤਿਨ ਕੀ ਮੁੱਲ ਕਰ ਦਾਂਗੇ ਇਹਦਾ ਫਿਰ ਦੂਸਰੇ ਨੰਬਰ ਵਾਲੀ ਇਸ?
ਇਹਦਾ ਸੰਧੂ ਸਾਹਿਬ ਮੁੱਲ ਕਰਦੇ 63,000 ਰੁਪਈਆ ਇਹ 60।
63
ਹਾਂਜੀ, ਆਏਗਾ ਇਹਦਾ ਮਾਨ ਕਰਕੇ ਸਾਰਾ ਕੁਝ ਯੈਸ ਨੋ ਜਿਹੜੀ ਆਪਾਂ 60,000 ਦੇ ਹੀ ਦੇਣੀ ਹੈ।
60 ਦੀ।
ਹਾਂਜੀ, ਕੋਈ ਚੰਗੀ ਸੇਵਾ ਕਰ ਲੂਗਾ ਦੁੱਧ 20 ਕਿਲੋ ਚੋਲੂਗਾ ਸਹੀ, ਹੋ ਸਕਦਾ 20 ਬਾਹਰ ਵੀ ਚੋਲੇ, ਪਰ ਆਪਾਂ ਜਿਹੜਾ ਸਹੀ ਵਿਖਾਵਾ 20 ਕਿਲੋ ਦਾ ਕਰਦੀ ਆ, 16 ਕਿਲੋ ਚਵਾ ਕੇ ਦੇ ਦਾਂਗੇ।
ਹਾਂ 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 ਹਾਂ। ਲਓ ਜੀ,
ਸੂਈ 8 ਦਿਨਾਂ ਦੀ ਹੈ, 7-8 ਦਿਨਾਂ ਦੀ।
ਲਓ ਦੋਸਤੋ 60,000 ਦੀ ਇਹ ਮਿਲ ਜੂਗੀ ਤੁਹਾਨੂੰ, ਡਿਮਾਂਡ ਕੁਛ ਵੀ ਹੋਵੇ 60,000 ਦੀ, ਠੀਕ ਆ।
ਆ ਬੱਚਾ ਇਹੋ ਹੀ ਆ ਜਰਸੀ, ਉਹਨਾਂ ਪੱਠਿਆਂ ਦੇ ਬੰਨਤਾ ਪਹਿਲੇ ਦਿਨ ਤੋਂ ਹੀ।
ਆ ਬੱਚਾ ਤੁਹਾਨੂੰ ਇੱਕ ਵਾਰ ਵੀ ਦਿਖਾ ਦਿੰਦੇ, ਜਰਸੀ ਦੇ ਵਿੱਚ ਬੱਚਾ, ਬੱਚਾ ਵੀ ਪੂਰਾ ਨਿੱਗਰ ਮਗਰ, ਠੀਕ ਆ ਜੀ। ਲੈ ਵੀ ਤੇ ਨਿਤਿਨ ਅਗਲੇ ਤੀਸਰੇ ਨੰਬਰ ਤੇ ਆ ਗਈ ਆਪਣੇ ਕੋਲ।
ਇਹ ਵੀ ਦੂਜਾ ਸੂਆ ਸੂਈ ਆ, ਇਹਦੇ ਮਗਰ ਬੱਚਾ ਹੈ ਤੇ ਹਾਂਜੀ, ਸੂਈ ਨੂੰ ਅੱਜ ਇਹਨੂੰ ਪੰਜਵਾਂ ਦੇਣੇ ਆ।
ਲਓ ਜੀ, ਮਗਰ ਬੱਚਾ, ਠੀਕ ਆ। ਲਓ ਜੀ, 5 ਕੁ ਦਿਨਾਂ ਦੀ ਸੂਈ ਹੈ, ਸੂਆ ਇਹ ਵੀ ਦੂਜਾ ਹੀ ਦੱਸਿਆ, ਦੂਜਾ ਬੱਚਾ ਮਗਰ।
ਇਹ ਦੂਜਾ ਬੱਚਾ ਮਗਰ ਇਧਰ ਦੇਖੋ, ਇਹਦਾ ਕਿਸੇ ਨੇ ਆਖਣਾ ਵੀ ਖਰੇ ਜਾਣ ਕੇ ਵੀ ਸ਼ਾਇਦ ਖਿਲਾਰਿਆ ਖਲੂਰਿਆ ਹੋਵੇ।
ਲੈ ਵੀ ਹਾਂ, ਲੈ ਵੀ ਹਾਂ। ਅੱਛਾ, ਦਿਨ ਕਿੰਨੇ ਦੱਸੇ?
ਇਹਨੂੰ ਪੰਜਵਾਂ ਦਿਨ ਸੂਈ ਨੂੰ ਅੱਜ
ਪੰਜਵਾਂ। ਤੇ ਹੁਣ ਦੁੱਧ ਕਿੰਨਾ ਚਵਾ ਦਾਂਗੇ?
ਆਪਾਂ ਇਹ ਥੱਲੋਂ ਕੋਈ 13-14 ਕਿਲੋ ਬਿਲਕੁਲ ਚਵਾ ਦੇਵਾਂਗੇ।
13 14।
ਹਾਂਜੀ, ਦੁੱਧ ਸਹੀ ਮਾਇਨੇ 16-17 ਕਿਲੋ ਭਰ ਜੂਗੀ।
ਲਓ ਵੀ ਸੋ ਦੋਸਤੋ 13 14 ਅੱਜ ਜਿਹੜਾ ਕੋਈ ਵੀਰ ਆ ਰਿਹਾ ਬਿਲਕੁਲ ਇਹ ਵੀਡੀਓ ਵੇਖ ਕੇ 13 14 ਕਿਲੋ ਅੱਜ ਹਾਜ਼ਰ ਆ। ਤੇ ਦਿਨ ਪੰਜਾਂ ਕੁ ਦੀ ਸੂਈ ਆ, ਦੂਜਾ ਸੂਆ, ਠੀਕ ਆ।
ਬਾਕੀ ਵੈੜ ਵੱਡੀ ਆ, ਛੋਟੀ ਨਾ ਕੋਈ ਵੀ ਅੰਗੇ
ਜਿੱਦਾਂ ਆਪਾਂ ਨਾਰਮਲ HF ਵਹਿੜ ਦੇਖਦੇ ਆ ਵੱਡੇ ਕੱਦ ਦੇ ਵਿੱਚ ਆ, ਤੇ HF ਦੇ ਵਿੱਚ ਥੋੜਾ ਬਹੁਤਾ ਕਿਤੇ ਜਰਸੀ ਕ੍ਰੋਸ ਆ, ਬਾਕੀ ਕੱਦ ਚੰਗਾ ਕ੍ਰੋਸ ਅੰਗ ਦੇ ਵਿੱਚ ਆ, ਗਾਂ ਗਰਮੀ ਦੇ ਵਿੱਚ ਵੀ ਪੂਰੀ ਹੰਡਣ ਵਾਲੀ ਆ।
ਪੱਧਰ ਤੋਂ
ਹਾਂ ਲਓ ਜੀ। ਸੋ ਹਾਈਟ ਕੋਈ ਵੀਰ ਛੁੱਛੂ ਪੰਚੂ ਚ ਨਾ ਰਵੇ ਵੀ ਹਾਈਟ ਵੱਡੀ ਆ, ਠੀਕ ਆ ਜੀ, ਕਿਉਂਕਿ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਜਿੱਦਾਂ ਇੱਕ ਨਾਰਮਲ ਆਪਾਂ HF breed ਦੀਆਂ ਵਹਿੜਾਂ ਦੇਖਦੇ ਆ, ਫੁੱਲ ਵੱਡੀ ਹਾਈਟ ਆ। ਤੇ ਦੁੱਧ ਵੀ ਹੁਣ ਕਰਮਾਂ ਵਾਲੀ 14 ਕੁ ਲੀਟਰ ਤੇ ਚੱਲ ਰਹੀ ਆ।
ਬੱਚੇ ਨੂੰ ਭੱਜਣਾ ਹੀ ਨੇ ਬਾਜੀ।
ਤੇ ਚੋਣ ਚਾਣ ਚਵਾ ਚਬੂ ਕਿੱਦਾਂ ਲੱਗਾ?
ਚੋਣ ਇੱਕ ਨੰਬਰ ਹੈ ਸੰਧੂ ਸਾਹਿਬ, ਥਾਂ ਤੁਹਾਨੂੰ ਥਾਣੀ ਚੈੱਕ ਕਰਾ ਦੋਗੇ, ਥਾਣਾ ਚਵਾਈ ਦਾ ਆਪੇ ਪਤਾ ਲੱਗ ਜਾਣਾ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਹੁਣ ਜਿੱਦਾਂ ਕਿ ਦੋਸਤੋ ਬਿਲਕੁਲ ਚੁਆਈ ਦਾ ਸਮਾਂ ਹੋਇਆ ਪਿਆ, ਸ਼ਾਮ ਦੇ 6 ਵਜੇ ਦਾ ਸਮਾਂ ਤੇ ਬਿਲਕੁਲ ਚੁਆਈ ਦਾ ਸਮਾਂ, ਤੇ ਥਣ ਭਾਂਡੇ ਤੁਸੀਂ ਵੇਖ ਕੇ ਜੱਜਮੈਂਟ ਕਰ ਲਿਓ ਵੀ ਭਰੇ ਪਏ ਨੇ, ਚੁਆਈ ਬਿਲਕੁਲ ਡੱਕੀ ਆ।
ਹਾਂਜੀ, ਇਹ ਸਿਰਫ ਤੁਹਾਨੂੰ ਢੀਕਣਾ ਹੈ।
ਹੁਣ ਇਹ ਚੁਆਈ ਜਿਹੜੀ ਆ ਦੋਸਤੋ ਕੰਪਲੀਟ ਹੋਊਗੀ 6 ਵਜੇ ਤੋਂ ਬਾਅਦ। ਤੇ ਬਾਕੀ ਨਿਤਿਨ ਲੈਣੇ ਦੇਣੇ ਕੀ ਕਰਦੇ ਆ ਇਸ ਵੈੜ ਦੇ?
ਇਹਦਾ ਲੈਣਾ ਦੇਣਾ ਸੰਧੂ ਸਾਹਿਬ ਇਹਦਾ ਵੀ 60,000 ਰੁਪਏ ਮੰਗਦੇ, 55,000 ਰੁਪਏ ਦੀ ਬਿਲਕੁਲ ਹਾਂ ਨਾ ਆਪਾਂ ਦੇ ਦੇਣੀ ਹੈ।
ਅੱਛਾ ਜੀ, 55 ਦੀ।
55 ਬਹੁਤੀ ਕੋਈ ਸੱਜਣ ਮਿੱਤਰ ਕੋ ਤੋੜ ਭੰਨ ਨਾ ਕਰੇ, ਬਿਲਕੁਲ ਜਾਇਜ਼ ਰੇਟ ਜੀ ਇਹਦਾ।
ਹਾਂ ਲਓ ਜੀ, 55,000 ਦੇ ਵਿੱਚ ਦੋਸਤੋ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ,
ਕੋਈ ਵੀਰਾਂ ਦਾ ਵੀ ਜ਼ਿਆਦਾ ਕੋਈ ਭੰਨ ਤੋੜ ਨਾ ਕਰੇ ਵੀ ਇੱਥੋਂ ਤੱਕ ਹਾਂ ਨਾ ਹੋ ਜਾਊਗੀ। ਬਾਕੀ ਅੱਗੇ ਕੋਈ ਵੀਰ ਆਪਣੀ ਵਿਉਂਤ ਲਾ ਲੇ, ਠੀਕ ਆ। ਤੇ ਆਹ ਤੁਸੀਂ ਇੱਕ ਵਾਰੀ ਥੋੜਾ ਜਿਹਾ ਹੋਰ ਨੇੜੇ ਤੋਂ ਵੇਖ ਲਓ। ਆਹ ਲਓ ਜੀ,
ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਇਹਨੂੰ, ਥਣ ਪੂਰੇ ਵਿਰਲਾਂ ਦੇ ਆ, ਜੁੜਿਆ ਥਣ ਕਿਸੇ ਦਾ ਵੀ ਨਹੀਂਗਾ।
ਬਿਲਕੁਲ। ਅੱਛਾ ਨਿਤਿਨ ਬਾਈ, ਇਹ ਆਪਣੇ ਕੋਲ ਆ ਗਈ ਚੌਥੇ ਨੰਬਰ ਤੇ, ਇਹਦੀ ਵੈੜ ਦੀ।
ਹਾਂਜੀ, ਇਹ ਵੀ HF ਦਾ ਤੇ ਜਰਸੀ ਦਾ ਕ੍ਰਾਸ ਆ, ਤੇ ਇਹ ਥੱਲੇ ਦੁੱਧ ਕੋਈ 14 ਕਿਲੋ, ਇਹ ਥੱਲੇ ਵੀ ਇੰਨਾ ਕੀ ਆ,
ਅੱਛਾ, 14 ਕਿਲੋ ਆ, ਸੂਆ ਵੀ ਦੂਜਾ ਹੀ।
14 ਕਿਲੋ ਦੁੱਧ ਤਿਆਰ ਆ ਥੱਲੇ। ਸੂਆ ਇਹ ਵੀ ਦੂਜਾ ਹੀ ਆ।
ਇਹਨੂੰ ਦਿਨ ਕਿੰਨੇ ਦੱਸੇ ਜੇ?
ਇਹਨੂੰ ਦਿਨ ਘੱਟੋ ਘੱਟ 10-12 ਦਿਨ ਹੋ ਗਏ ਸੂਈ ਨੂੰ।
10-12 ਦਿਨਾਂ ਦੀ ਸੂਈ ਹੈ।
ਹਾਂਜੀ, ਵੱਡੀ ਗੱਲ 15 ਦਿਨ ਹੋ ਗਏ ਹੋਣਗੇ, ਉਹਨਾਂ ਦੀ ਜ਼ੁਬਾਨੀ ਵੀ ਦੱਸ ਦੇਣੇ ਆ, ਆਪਾਂ 15 ਮੰਨ ਕੇ ਚੱਲਦੇ ਆ।
ਬਾਕੀ ਆਪਾਂ 15 ਕੁ ਮੰਨ ਕੇ ਚੱਲਦੇ ਆ। ਬੱਚਾ ਮਗਰ ਦੇ ਬੱਚਾ ਕਿ ਬੱਚੀ?
ਇਹਦੇ ਮਗਰ ਵੱਛੀ ਆ, ਵੱਛੀ ਇਹਦੇ ਮਗਰ
ਅੱਛਾ ਜੀ। ਲਓ ਦੋਸਤੋ, 14 ਕਿਲੋ ਤੇ ਚੱਲ ਰਹੀ ਹੈ, ਕੋਈ 15 ਕੁ ਦਿਨਾਂ ਦਾ ਐਸਟੀਮੇਟ।
ਆ, ਵੱਛੀ ਇਸੇ ਦੀ ਆ।
ਮਗਰ ਬੱਚੀ, ਲਓ ਜੀ ਮਗਰ ਬੱਚੀ ਹੈ।
ਹਾਂਜੀ,
ਚੌਥੇ ਨੰਬਰ ਵਾਲੀ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ, ਬੋਦੀ ਵਾਲੀ ਵੈੜ ਆ, ਤੇ ਹੁਣ 14 ਕਿਲੋ ਦੁੱਧ ਆ, ਠੀਕ ਆ ਜੀ। 15 ਦਿਨਾਂ ਦੀ ਸੂਈ ਥੱਲੇ, ਮਗਰ ਬੱਚੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਇੱਕ ਵਾਰੀ ਤੁਹਾਨੂੰ ਤੋੜ ਕੇ ਤਸੱਲੀ ਨਾਲ ਉਹ ਵੀ ਆਪਾਂ ਚੈੱਕ ਕਰਾ ਦਿੰਨੇ ਆ। ਆਹ ਲਓ ਜੀ।
ਪੱਧਰੇ ਪੱਧਰੇ ਤੋਰੀ।
ਬਾਕੀ ਦੋਸਤੋ ਇੱਕ ਜੱਜਮੈਂਟ ਕਰ ਲਿਓ ਥਣ ਲੇਵਾ ਵੇਖ ਕੇ ਵੀ ਥਣ ਤੁਹਾਨੂੰ ਪੂਰਾ ਹੱਥੀ ਚਵਾਈ ਵਾਲਾ, ਤੇ ਹਾਈਟ ਕੱਦ ਵੀ ਸੋਹਣੀ ਆ, ਠੀਕ ਆ। ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ ਆ, ਵੈਸੇ ਮੀਡੀਅਮ ਤੋਂ ਉੱਚੀ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਲਿਓ। ਅੱਛਾ ਨਿਤਿਨ, ਬਖਾਲਾ ਬਕੂਲਾ ਤਾਂ 14 ਤੋਂ ਪਲੱਸ ਵਾਲਾ, ਪਰ ਹੈ 14 ਨੈਟ ਥੱਲੇ।
14 ਆਪਾਂ ਚਵਾ ਕੇ ਦੇਵਾਂਗੇ, ਵੱਧ ਜਿੰਨਾ ਮਰਜ਼ੀ ਹੋਵੇ, ਕੋਈ ਇਹ ਚੀਜ਼ ਨਾ ਆਖੇ ਵੀ ਇਹਦਾ ਦੂਜਾ ਕੋਈ ਪਾਸਾ ਪੂਸਾ ਕੋਈ, ਠੀਕ ਆ ਕਿ ਨਹੀਂ?
ਅੱਛਾ, ਹਾਂ ਹਾਂ, ਆ ਇੱਕ ਸਾਈਡ ਜਿਹੜੀ ਹੈ ਨਾ,
ਆਹ ਚੀਜ਼ ਨੂੰ ਕੋਈ ਗਿਣੇ ਨਾ, ਥਣ ਵੱਧ ਘੱਟ ਦੀ ਜ਼ਿੰਮੇਵਾਰੀ ਆਪਣੀ ਹੋਊ।
ਠੀਕ ਹੈ ਜੀ।
ਹਾਂਜੀ, ਆ ਲਓ, ਥਣ ਵੱਧ ਘੱਟ ਨਾ ਹੋ ਕੋਈ ਵੀ।
ਹਾਂ ਲਓ ਜੀ, ਠੀਕ ਹੈ ਜੀ।
ਇੱਕ ਥਾਂ ਗਿੱਲਾ ਰਹਿੰਦਾ ਤੇ ਭਾਲ ਭੁਲ ਕਰ ਜਾਂਦੀ ਕਿਸੇ ਵੇਲੇ।
ਹਾਂ ਹਾਂ, ਲਓ ਜੀ। ਸੋ ਦੋਸਤੋ ਧਾਰਾਂ ਬਿਲਕੁਲ ਬਰਾਬਰ ਆ ਚੌਂ ਥਣਾਂ ਦੀਆਂ ਇੱਕ ਦੂਜੇ ਦੇ ਨਾਲ, ਬਾਕੀ ਕਿਸੇ ਤਰ੍ਹਾਂ ਦੀ ਉਹ ਨਹੀਂ ਹੋਊਗਾ ਵੀ ਕੋਈ ਧਾਰਾਂ ਵੱਧ ਘੱਟ।
ਵਿਖਾਵਾ 17-18 ਕਿਲੋ ਦਾ ਹੈਗਾ, ਪਰ ਜਿਹੜੀ ਗੱਲ ਸਹੀ ਆਪਾਂ ਕਰਾ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲੈ ਵੀ ਨਿਤਿਨ ਬਾਈ, ਇਹਦਾ ਫਿਰ ਮੁੱਲ ਦੱਸ ਦਈਏ।
ਇਹਦਾ ਵੀ ਮੁੱਲ ਸੰਧੂ ਸਾਹਿਬ ਉਹਦੇ ਨਹੀਂ ਆ, 55,000 ਰੁਪਏ ਦੀ ਹਾਣਾ ਦੇ ਹੀ ਦੇਣੀ।
55 ਦੀ।
ਹਾਂਜੀ, ਸੇਵਾ ਸਹੀ ਕੋਈ ਚੰਗੀ ਕਰੂਗਾ, 17 ਕਿਲੋ ਵਧੀਆ ਦੁੱਧ ਦਊਗੀ, ਭਰ ਦਊਗੀ।
ਹਾਂ, ਭਰ ਦਿਓਗੀ। ਠੀਕ ਹੈ।
ਬਾਕੀ ਕ੍ਰੋਸ ਹੈਗੀਆਂ ਨਾ, ਦੇ ਹੀ ਦੇਣਾ ਦੁੱਧ ਤੇ।
ਲਓ ਜੀ। ਸੋ ਦੋਸਤੋ 17 ਕਿਲੋ ਵੀਰਾਂ ਦਾ ਵੀ ਦੁੱਧ ਚਵਾ ਦੂਗੀ, 15 ਤੋਂ ਪਲੱਸ ਚੱਲੂ ਚੰਗੀ ਸੇਵਾ ਤੇ। ਹੁਣ 14 ਕਿਲੋ ਆ, ਕੋਈ ਵੀਰ ਆਪਦੀ 2 ਟਾਈਮ ਚੋਲੇ, 3 ਟਾਈਮ ਚੋਲੇ, ਠੀਕ ਆ। ਸੋ ਮੂੰਹ ਮੱਥੇ ਦੀ ਆ ਤੁਸੀਂ ਇੱਕ ਵਾਰੀ ਫੇਰ ਵੇਖ ਲਓ, ਠੀਕ ਆ ਜੀ। ਕੰਨ ਕੁੰਨ ਬਿਲਕੁਲ ਛੋਟੇ ਜਿਹੇ ਆ, ਤੇ ਮਗਰ ਵੀ ਵੱਛੀ ਆ। ਚੌਥੇ ਨੰਬਰ ਵਾਲੀ ਵੈੜ ਜਿਹੜੀ ਆਪਾਂ ਤੁਹਾਨੂੰ ਇਹ ਦਿਖਾਤੀ ਆ। ਪੰਜਵੇਂ ਨੰਬਰ ਤੇ ਦਿਖਾਉਣੇ ਇੱਕ ਵੱਡਾ ਟੈਂਕੀ ਆ ਗਿਆ ਹੈ ਵੀ।
ਟੈਂਕੀ ਆ ਜੀ, ਇਹ ਦੰਦਾਂ 6 ਆ, 6 ਕੇ ਦੰਦ ਹਿਸਾਬ ਨਾਲ ਪੁੱਟਣ ਦਈ ਆ।
ਅੱਛਾ, ਸ਼ੇਕ ਤੇ ਪੁੱਟਣ ਡਈ ਹੈ ਕਿ ਅੱਧੇ ਚੱਕ ਲਿਆ?
ਹਾਂਜੀ, ਛਿੱਗੀ ਆ ਵੈੜ।
ਅੱਛਾ, ਕੰਨੀ ਵਾਲੇ ਖਲੋਤੇ ਆ।
ਹਾਂਜੀ, ਇਹ ਪਰਸੋਂ ਸੂਈ ਆ, ਬੋਲਾ ਕੋਈ 20 ਤੋਂ ਪਲੱਸ ਉੱਪਰ 20 ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਠੀਕ ਹੈ ਜੀ,
ਦੁੱਧ ਸਹੀ ਮਾਇਨੇ ਦੁੱਧ 30 ਕਿਲੋ ਵਛੀ ਦਊਗੀ।
ਠੀਕ ਆ।
ਦੂਜਾ ਸੂਆ ਤੇ ਵੈੜ ਦਾ ਕੱਦ ਕਾਠ ਬਾਕੀ ਆਪੇ ਹਿਸਾਬ ਲਾ ਲਓ ਕਿੱਡਾ ਹੋ ਸਕਦਾ।
ਹਾਂ, ਮਤਲਬ ਬੰਦੇ ਜਿੱਡੀ ਆ ਪੂਰੀ।
ਹਾਂਜੀ, ਤੀਜਾ ਦਿਨ ਅੱਜ।
ਅੱਛਾ, ਤੇ ਨਿਤਿਨ ਇਹਨੂੰ ਸੂਈ ਨੂੰ ਅੱਜ ਕਿੰਨੇ ਦਿਨ ਹੋਏ ਆ? ਤੀਜਾ ਦਿਨ।
ਹਾਂਜੀ, ਮਗਰ ਵੱਛੀ ਆ।
ਮਗਰ ਵੀ ਵੱਛੀ ਆ ਗਈ। ਲਓ ਵੀ ਮਗਰ ਵੀ ਵੱਛੀ ਆ ਦੋਸਤੋ। ਵੈੜ ਤੁਸੀਂ ਆਪ ਦੇਖ ਲਓ ਵੀ ਚੰਗੀਆਂ ਖਾਸੀਆਂ ਵੈੜਾਂ ਦੇ ਵਿੱਚ ਗਿਣਤੀ ਕਰ ਸਕਦੇ ਆ,
ਆ ABS ਦੇ ਇੰਡੈਵਰ ਦੀ, ਇਹਦੇ 40 116 ਦੀ ਪਿੱਛੇ ਵੱਛੀ ਹੈ,
ਠੀਕ ਹੈ। ਮਗਰ 40 116 ਦੀ ਹੈ।
40 116 ਦੀ।
ਆਪ ਕਿਹੜੀ ਹੈ
ABS ਦੇ ਇੰਡੈਵਰ ਦੀ ਦੱਸਿਆ ਕਿ
ਇਹ? ਆਪ ਖੁਦ।
ABS ਦੇ ਇੰਡੈਵਰ ਦੀ ਆ।
ਅੱਛਾ ਜੀ। ਅੱਛਾ ਨਿਤਿਨ, ਨਾਲ ਹੀ ਫਿਰ ਖੋਲ ਕੇ ਬਾਹਰ ਤੋੜ ਕੇ ਨਾਲੇ ਉੱਥੇ ਖਿਲਾਰ ਕੇ ਦਿਖਾਈਏ।
ਦੰਦ ਵਿਖਾ ਦੋ ਮੈਂ ਦਿੰਦਾ ਪਹਿਲਾਂ।
ਲਓ ਵੀ ਤੇ ਮਗਰ ਦੋਸਤੋ 40 116 ਦੀ ਇਹ ਆਪ ਆ, ਇੱਕ ਵਾਰੀ ਤੁਸੀਂ ਦੰਦੋਂ ਜ਼ਰੂਰ ਚੈੱਕ ਕਰ ਲਓ, ਠੀਕ ਆ ਜੀ।
ਕੰਨੀਆਂ ਵਾਲੇ ਦੰਦ ਖਲੋਤੇ ਜੇ, 6 ਦੰਦ ਕੰਨੀਆਂ ਵਾਲੇ ਖਲੋਤੇ ਆ,
ਆਹ ਲੈ ਜੀ,
ਆ ਲਓ, ਦੋਵੇਂ ਹੀ ਗਏ।
ਆਹ ਲਓ ਜੀ,
ਦੋ ਬੰਨੀ ਖਲੋਤੇ ਆ।
ਲੈ ਵੀ ਸਾਈਡਾਂ ਵਾਲੇ ਦੋਸਤੋ ਕੰਨੀ ਵਾਲੇ ਦੰਦ ਹਜੇ ਪਏ ਆ, ਜਵਾਨ ਨਹੀਂ ਹੋਈ ਕਰਮਾਂ ਵਾਲੀ, ਬਾਕੀ ਛੇਕ ਦੇ ਬਰਾਬਰ ਕਰ ਗਈ ਆ। ਸੋ ਕੱਦ ਤੁਸੀਂ ਜ਼ਰੂਰ,
ਬਾਕੀ 20 ਤੋਂ ਬਾਹਰ ਬਾਹਰ ਬੋਲਾ ਹੈਗਾ, 20 ਕਿਲੋ ਕਹਿ ਕੇ ਦਵਾਂਗੇ ਜਿਹਨੂੰ ਦਵਾਂਗੇ। ਪਰਸੋਂ ਸੂਈ ਹੈ ਜੀ,
ਠੀਕ ਹੈ ਜੀ, ਠੀਕ ਹੈ ਜੀ। ਹੁਣ 20 ਕਿਲੋ ਬੋਲੇ ਤੇ ਲਓ ਜੀ।
20 ਕਿਲੋ ਬੋਲੇ, ਪਰਸੋਂ ਸੂਈ ਆ।
ਸੋ ਹਾਈਟ ਕੱਦ ਫੁੱਲ ਬੜਾ ਫੁੱਲ ਆ ਦੋਸਤੋ, ਹਜੇ ਵੈਸੇ ਵੀ ਬਹੁਤ ਵੱਡੀ ਵੈੜ ਆ, ਵੈਸੇ ਸੂਸਵਾ ਦੇ ਵਿੱਚ ਆ। ਬਾਕੀ ਤੁਸੀਂ ਆ ਜੱਜਮੈਂਟ ਕਰ ਲਿਓ ਇੱਕ ਬਾਡਾ ਸਟਰਕਚਰ ਇਹਦਾ ਵੇਖ ਕੇ, ਸਮਾਲ ਸਾਈਜ਼ ਬਿਲਕੁਲ ਕੰਨ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਪਤਲੀ ਜੀ ਸਲਿਮ ਜੀ ਫੇਸ ਕੁਆਲਿਟੀ ਆ, ਬਿਲਕੁਲ ਪਤਲਾ ਜਿਹਾ ਫੇਸ ਆ।
ਇਹ ਹਿਸਾਬ ਨਾਲ ਬੰਦੇ ਨਾਲ ਉੱਚੀ ਵਹਿੜ ਆ ਜੀ।
ਤੇ ਜੇਕਰ ਪਿੱਛੋਂ ਆਪਾਂ ਗੱਲਬਾਤ ਕਰੀਏ ਗਰਦਨ ਤੋਂ ਬੈਕ ਸਾਈਡ ਤੇ ਉਵੇਂ ਉਵੇਂ ਕਰਮਾਂ ਵਾਲੀ ਖੁੱਲ੍ਹਦੀ ਜਾਂਦੀ ਆ, ਬਿਲਕੁਲ ਕੱਦ ਕਾਠ ਵੱਡਾ, ਹਾਈਟ ਵੱਡੀ, ਲੈਂਥ ਲੂੰਥ ਪੂਰੀ ਆ, ਠੀਕ ਆ।
ਆਹ ਵੱਛੀ ਵਿਖਾ ਦਿਓ, ਵੱਛੀ ਬਹੁਤ ਟੌਪ ਦੀ ਪਿੱਛੇ ਤੇ। ਉਹਦਾ ਤੇ ਆਪਾਂ ਨੂੰ ਪਤਾ ਨਹੀਂ ਸੀ ਬੰਦਾ ਕਿਹੜਾ, ਪਰ ਇਹਦਾ ਪਤਾ ਜਿਹੜਾ ਦੱਸਿਆ ਆਪਾਂ ਦੱਸਤਾ।
ਲੈ ਵੀ ਬਹੁਤ ਖੂਬਸੂਰਤ ਬੱਚਾ ਮਗਰ 40 116 ਦੀ ਦੋਸਤੋ ਇਹ ਆਪ ਆ, ਠੀਕ ਆ ਜੀ। ਨਸਲ ਬਰੀਡ ਬਿਲਕੁਲ ਵੇਖਦੇ ਆ, ਸਾਰੇ ਖਿਡਾਰੀ ਵੀਰਾਂ ਨੇ ਚੈੱਕ ਕਰ ਲੈਣੀ ਆ। ਬਹੁਤ ਖੂਬਸੂਰਤ ਬੱਚੀ ਮਗਰ, ਠੀਕ ਆ ਜੀ, ਨਾੜੂ ਦੇ ਬੱਚਾ ਮਗਰ। ਤੇ ਨਿਤਿਨ ਹੋਣੇ ਤੇ ਥੱਲੇ 20 ਕਿਲੋ ਬੌਲਾ।
20 ਕਿਲੋ ਬੋਲਾ, 20 ਤੋਂ ਪਾਰ ਉੱਪਰ 20 ਕਿਲੋ ਕਹਿ ਕੇ ਦਵਾਂਗੇ ਆਪਾਂ।
ਬਾਕੀ ਪਹਿਲੇ ਪੂਰੇ ਸੂਇਆਂ ਦਾ ਕੋਈ ਰਿਕਾਰਡ ਪੁੱਛਿਆ? ਪਹਿਲੇ ਸੂਏ ਦਾ 28?
28 ਕਿਲੋ ਪਹਿਲਾਂ ਦਾ, 28 ਕਿਲੋ।
ਅੱਛਾ ਅੱਛਾ, ਇਸ ਵਾਰ ਚਵਾ ਦੂਗੀ ਵੈਸੇ ਕਰਮ ਵਾਲੀ 28 30 ਲੀਟਰ ਤੋਂ
ਹਾਂਜੀ, 27 28 27 28, 30 ਤੋਂ ਬਾਹਰ ਹੀ ਜਾਣਾ ਚਾਹੀਦਾ, ਪਰ ਆਪਾਂ 30 ਕਿਲੋ ਕਹਿ ਕੇ ਦਵਾਂਗੇ ਬਿਲਕੁਲ।
30 ਕਿਲੋ ਕਹਿ ਕੇ ਦੇਣਾ ਹੀ ਆ।
ਬਾਕੀ ਆਪਦਾ ਕੋਈ ਆਪੇ ਜੱਜਮੈਂਟ ਕਰ ਲੈ ਵੀ ਕਿੱਡੀ ਵਹਿੜ ਹੈ ਤੇ ਕਿੰਨਾ ਦੁੱਧ ਦੇ ਸਕਦੀ ਹੈ। 20 ਥੱਲੇ ਪਰਸੋਂ ਹੀ ਸੂਈ ਥੱਲੇ 20 ਤੋਂ ਬਾਹਰ ਬੋਲਾ ਹੀ ਆ, ਤੇ ਪਰ ਆਪਾਂ 20 ਕਿਲੋ ਕਹਿ ਕੇ ਦੇ ਦਿੰਦੇ ਆ।
ਲਓ ਜੀ, ਲਓ ਜੀ,
ਬਾਕੀ ਥੋੜੀ ਭਲ ਭੁਲ ਨੀਕੀ ਹੈਗੀ ਥਣਾਂ ਨੂੰ, ਇੱਕ ਨਾ ਥਣ ਗਿੱਲਾ, ਥਾਂ ਗਿੱਲਾ ਗਿੱਲਾ ਥੋੜਾ ਜਿਹਾ, ਤਾਂ ਕਰਕੇ
ਨਾਰਮਲ ਭਲੂਣੇ ਕੀ ਆ। ਅੱਛਾ ਨਿਤਿਨ, ਫਿਰ ਇਹਦਾ ਮੁੱਲ ਕੀ ਕਰਤਾ ਵੀਰ ਲੈਣ ਦੇਣ ਦਾ?
ਬਾਜ਼ਾਰ ਦੇ ਹਿਸਾਬ ਨੂੰ ਵੇਖਦੇ ਸੰਧੂ ਸਾਹਿਬ ਮੈਂ ਨਾ 1.5 ਲੱਖ ਰੁਪਏ ਮੁੱਲ ਕਰ ਲਈਏ
ਬਾਜ਼ਾਰ ਹਿਸਾਬ ਨਾਲ ਬੜਾ ਕੁਝ ਹੋਈ ਜਾਂਦਾ, ਪਰ ਆਪਾਂ ਕਿੰਨੇ ਦੀ ਵੇਚ ਦਈਏ?
ਆਪਾਂ, ਦੇ ਦਈਏ ਮੈਂ ਨਾ 1.30 ਦੇ ਦਈਏ।
ਮੈਂ ਨਾ ਕਰਦੇ ਜਿੰਨੀਆਂ ਖੁੱਲੀਆਂ ਛੋਟਾਂ ਛਾਟਾਂ ਵੀ ਕਸਰਾਂ ਨਾ ਕੋਈ ਰਹਿ ਜਾਏ, ਕੋਈ ਵੀਰੇ ਨਾ ਕਮੈਂਟ ਕਰਦੇ ਵੀ ਯਾਰ ਰੇਟ ਬੜਾ ਜ਼ਿਆਦਾ ਕਰਤਾ, ਪਰ ਚੀਜ਼ ਵੀ ਹੈਗੀ ਹੈ ਤੇ ਆਪਾਂ ਦੇ ਵੀ ਦਈਏ ਉਸ ਹਿਸਾਬ ਨਾਲ।
ਸੰਧੂ ਸਾਹਿਬ ਮੁੱਲ ਕਰਦੇ ਦਾ 1.30, ਯੈਸ ਨੋ ਵੈਟ ਦੇ ਦਾਂਗੇ 1.15 ਦੀ, ਵਿੱਚੋਂ ਆਏ ਗਏ ਦਾ ਮਾਨਤਾਨ ਕਰ ਦਾਂਗੇ 1.15 ਦੀ।
ਆਹ 1.15 ਦੀ, ਲਓ ਵੀ 1.15 ਦੀ ਦੋਸਤੋ ਵੀਰਾਂ ਦਾ ਵੀ ਇਹ ਦਵਾਂਗੇ ਆਪਾਂ ਵੈੜ। ਤੇ ਵੈੜ ਵੀ ਕੱਲੀਆਂ ਨਾਂ ਦੀ ਵੈੜ ਨਹੀਂ ਗੀ, ਵੈੜ ਵੀ ਦੋਸਤੋ ਬਾਡੇ ਬਣਤਰ ਦੀ ਵੇਖ ਲਓ, ਕੱਦ ਸਟਰਕਚਰ ਪੂਰਾ ਵੇਖੋ, ਲੈਂਥ ਹਾਈਟ ਫੁੱਲ ਬੜਾ ਫੁੱਲ ਆ, ਠੀਕ ਆ ਜੀ।
ਓਏ
ਤੇ ਵੈਸੇ ਨਸਲ ਬਰੀਡ ਦੇ ਵਿੱਚ ਵੀ ਫੁੱਲ ਬੜਾ ਫੁੱਲ ਆ, ਤੇ ਮਗਰ ਬੱਚਾ ਵੀ ਬਹੁਤ ਖੂਬਸੂਰਤ ਆ। ਬਾਕੀ ਕੋਈ ਵੀਰ ਆਪਦੇ 2 ਟਾਈਮ ਚੋਲੇ, 4 ਟਾਈਮ ਚੋਲੇ, ਖੁੱਲਾ ਜੇਰਾ ਕੱਢ ਕੇ। ਐ ਲਓ ਜੀ,
ਵਗਣੀ ਸ਼ੁਰੂ ਹੋ ਗਈ ਪਿੱਛੋਂ।
ਠੀਕ ਆ ਜੀ। ਵੈਸੇ ਟਾਈਮ ਹੋਇਆ ਪਿਆ ਨਾ ਚਵਾਈ ਦਾ, ਠੀਕ ਆ,
ਹਾਂਜੀ, ਉਹ ਪਾਣੀ ਪੂਣੀ ਮਾਰਿਆ ਨਾ ਥੱਲੇ, ਉਹਦੇ ਕਰਕੇ ਪਸਮੀ।
ਬਿਲਕੁਲ ਬਿਲਕੁਲ। ਲਓ ਦੋਸਤੋ 1.15 ਦੀ ਜਿਹੜੀ ਹਾਂ ਨਾ ਹੋਊਗੀ, ਬਾਈ ਨਿਤਿਨ ਕਹਿੰਦਾ ਵੀ ਲਾਸਟ ਜਿਹੜੀ ਲੈਣ ਦੇਣ ਉਹ 1,15,000 ਆ, ਠੀਕ ਆ। ਤੇ ਜ਼ਰੂਰ ਜਿਹੜੇ ਵੀਰ ਦੇ ਪਸੰਦ ਆਊਗੀ ਹੱਥ ਪਾ ਸਕਦੇ ਜੇ।
ਬਾਕੀ ਫਾੜੀ ਵਾਲਾ ਲੇਵਾ, ਇਹ ਲੇਵਾ ਨਹੀਂ ਬੁੱਢਾ ਹੋਣਾ,
ਬਾਕੀ ਆਰਡਰ ਵੀ ਤਕਰੀਬਨ ਤੁਸੀਂ ਵੇਖੋਗੇ ਧੁੰਨ ਤੋਂ ਲੈ ਕੇ ਤੇ ਬੈਕ ਸਾਰ ਦੇ ਨਾਲ ਟੱਚ ਹੁੰਦਾ ਪਿਆ, ਵੇਖੋ ਕਿੱਥੇ ਜਾ ਕੇ ਮੁੱਕਦਾ ਪਿਆ ਕਰਮ ਵਾਲਾ ਹੈ।
ਵੇਖ ਲਓ। ਇਹ ਥੋੜੀ ਉਨੀ ਕੀ ਭਾਲ ਭੂਲੇ ਸਵੈਲਿੰਗ ਹੋ ਗਈ ਆ,
ਹਜੇ ਨਿਤਿਨ ਸਾਹਿਬ, ਜਿਵੇਂ ਜਿਵੇਂ ਇਹਦੀ ਚਵਾਈ ਹੋਈਗੀ ਉਵੇਂ ਉਵੇਂ ਦੁੱਧ ਕਰਮ ਵਾਲੀ ਨੇ ਚੜ੍ਹਦਾ ਜਾਣਾ।
ਸੰਧੂ ਸਾਹਿਬ 27 28 ਕਿਲੋ ਹਿਸਾਬ ਨਾਲ ਪਹਿਲਾਂ ਦੁੱਧ ਭਰਿਆ ਤੇ 30 ਤੋਂ ਬਾਹਰ ਜਾਣਾ ਚਾਹੀਦਾ ਇਹਨੂੰ, ਪਰ ਆਪਾਂ 30 ਕਿਲੋ ਕਹਿ ਕੇ ਦੇਵਾਂਗੇ ਗਾਂ ਅਗਲੇ ਸੇਵਾ, ਕਿਉਂਕਿ 20 ਤੋਂ ਬਾਹਰ ਬੋਲਾ ਬੋਲਾ ਤਿਆਰ ਆ।
ਆਹ ਚਲੋ ਜੀ।
ਇਹਨੂੰ ਇਹਨਾਂ ਕੀ ਕਹਿੰਦਾ ਇੰਨਾ ਕੁ ਦੁੱਧ, ਇਹੋ ਜਿਹੀਆਂ ਵੜਾਂ ਤੇ ਆਪ 2-2 ਲੱਖ ਦੀਆਂ ਵੇਚੀਆਂ ਹੋਈਆਂ।
ਬਿਲਕੁਲ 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 ਬਿਲਕੁਲ। ਹਾਂ, ਨਹੀਂ ਚੰਗੀ ਹੈ ਨਸਲ ਬਰੀਡ ਆ, ਚਲੋ ਵਿਕਣੀ ਚਾਹੀਦੀ ਬਾਈ। ਅੱਛਾ ਨਿਤਿਨ, ਅੱਗੇ ਆ ਜਾਈਏ ਆਪਾਂ ਦੋ ਜਿਹੜੀਆਂ ਆਪਣੇ ਕੋਲ ਝੋਟੀਆਂ ਖੜੀਆਂ।
ਹਾਂਜੀ,
ਅੱਛਾ, ਇਹ ਮੱਝਾਂ ਦੀ ਕੀ ਡਿਟੇਲ ਕਰੀਏ ਸਾਂਝੀ? ਪਹਿਲੇ ਨੰਬਰ ਤੇ ਜਿਹੜੀ ਆ ਗਈ, ਇਹ ਗੱਭਣ ਹੈ ਕਿ ਸੂਈ ਹੈ?
ਇਹ ਸੂਈ ਆ ਜੀ।
ਅੱਛਾ,
ਉਹ ਸੂਆ ਤੇ ਪਹਿਲਾਂ ਕਹਿੰਦਾ ਸੀ ਇਹਦਾ ਝੋਟੀ ਦਾ, ਪਰ ਆਪਾਂ ਦੂਜਾ ਮੰਨਦੇ ਆ।
ਹਾਂ ਹਾਂ, ਅੱਛਾ,
ਦੁੱਧ ਥੱਲੇ 12 ਕਿਲੋ ਆ, ਆਪਾਂ 11 ਕਿਲੋ ਦੀ ਗਰੰਟੀ, ਜਿਹੜਾ ਧਾਰ ਬਣਾ ਕੋਈ ਭਾਵੇਂ ਮਾਰੇ, ਇੱਥੇ ਚਵਾ ਕੇ ਦੇ ਦਾਂਗੇ।
ਹਾਂ, ਅੱਛਾ, ਸੂਆ ਦੂਜਾ, 11 ਕਿਲੋ ਨੈਟ ਹੁਣ ਚਵਾ ਦਾਂਗੇ।
12 ਕਿਲੋ ਦੁੱਧ ਥੱਲੇ ਤਿਆਰ ਆ, 11 ਕਿਲੋ ਦੀ ਗਰੰਟੀ, ਕੋਈ ਧਾਰ ਬਣਾ ਭਾਵੇਂ ਮਾਰੇ।
ਹਾਂ, ਅੱਛਾ ਅੱਛਾ ਅੱਛਾ। ਅੱਜ ਦਿਨ ਕਿੰਨੇ ਦੱਸੇ ਜੀ ਇਹਨੂੰ?
ਇਹਨੂੰ ਸੂਈ ਨੂੰ 12 14 ਦਿਨ ਹੋ ਗਏ, 15 ਦਿਨ ਹੋ ਗਏ ਹੋਣਗੇ ਸੰਧੂ ਸਾਹਿਬ, ਵੱਡੀ ਗੱਲ ਹੁਣੇ ਆਈ ਅਜੇ।
ਲਓ ਜੀ,
ਇਹ ਸਵੇਰੇ ਚੋਈ ਵੀ 8 ਵਜੇ ਆ।
ਸੋ 12 ਦਿਨ, 12 ਦਿਨ ਚਾਹੇ 15 ਕੁ ਮੰਨ ਲੈ। ਬੱਚਾ ਤੇ ਮਗਰ ਕੱਟਾ ਕੱਟੀ?
ਕਟਾ।
ਕੱਟਾ। ਲਓ ਵੀ,
ਕੱਦ ਮੀਡੀਅਮ ਆ, ਕੋਈ ਵੱਡੀ ਨਾ ਇਹ ਵੀ ਆਖੇ ਕੋਈ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਹ ਵਿੱਚ ਜ਼ਰੂਰ ਦੱਸ ਦਈਦਾ, ਕਈ ਵਾਰ ਹੋ ਸਕਦਾ ਵੀ ਕਿਸੇ ਕੈਮਰੇ ਦੇ ਐਂਗਲ ਤੋਂ ਕਿਸੇ ਵੀਰਾਂ ਨੂੰ ਲੱਗੇ ਵੀ ਬਾਹਲੀ ਵੱਡੀ ਆ, ਬਾਹਲੀ ਵੱਡੀ ਨੂੰ ਫਿਰ ਬਾਹਲੀ ਵੱਡੀ ਕਹਿ ਕੇ ਸੰਬੋਧਨ ਕਰੀਦਾ, ਤੇ ਪਰ ਮੀਡੀਅਮ ਹਾਈਟ ਆ। ਨਾਰਮਲ ਜਿਹੜੀਆਂ ਆਪਾਂ ਮੱਝਾਂ ਇਸੇ ਹਾਈਟ ਦੇ ਵਿੱਚ ਵੇਖਦੇ ਆ, ਮੀਡੀਅਮ ਹਾਈਟ ਆ, ਨਾ ਬਾਹਲੀ ਵੱਡੀ ਹੈ ਤੇ ਨਾ ਹੀ ਬਾਹਲੀ ਛੋਟੀ ਆ, ਵਿਚਲਾ ਜਿਹਾ ਸਾਈਜ਼ ਆ, ਮੀਡੀਅਮ ਹਾਈਟ ਹੈ।
ਚੋਣ ਫਿਰ ਸੰਧੂ ਸਾਹਿਬ ਰੱਜ ਕੇ ਪੋਲੀ।
ਹਾਂ,
ਇਹ ਅੱਜ ਸਵੇਰੇ 8 ਵਜੇ ਚਵਾਈ ਹੋਈ ਇਹਦੀ।
ਮਾਰਨਿੰਗ ਹੈ।
ਹਾਂਜੀ, ਇਹ ਆਈ ਆ ਮੁੜ ਕੇ ਕੋਈ ਆਪਣੇ ਕੋਲ 12 ਕੁ ਵਜੇ ਨਾ।
ਚੋਣ ਚਾਣ ਇੱਕੇ ਟਾਈਮ ਸੁੱਟਦੀ, ਇੱਕੇ ਟਾਈਮ ਲਾਉਂਦੀ ਹੈ।
ਮੈਂ ਨਾ ਗੱਲਾਂ ਹੀ ਪਰੇ ਦੀਆਂ।
ਅੱਛਾ, ਲਓ ਜੀ, ਠੀਕ ਹੈ ਜੀ। ਤੇ ਨਿਤਿਨ, ਹੁਣ 11 ਕਿਲੋ ਦੁੱਧ,
ਇਸ ਟਾਈਮ 12 ਕਿਲੋ ਦੁੱਧ ਥੱਲੇ ਤਿਆਰ ਆ, ਪਰ ਆਪਾਂ 11 ਕਿਲੋ ਕਹਿ ਕੇ ਦੇ ਦਾਂਗੇ ਜਿਹਨੂੰ ਮਰਜ਼ੀ, ਜਿਹੜਾ ਮਰਜ਼ੀ ਕੋਈ ਧਾਰ ਬਣਾ ਮਾਰੇ ਭਾਵੇਂ ਇੰਨੇ ਦੁੱਧ ਨੂੰ।
ਠੀਕ ਆ।
ਹਾਂਜੀ, ਮੁੱਲ ਇਹਦਾ 85,000 ਕਰਦੇ ਆ ਸੰਧੂ ਸਾਹਿਬ, 82,000 ਦੇ ਦਾਂਗੇ, ਆਏ ਗਏ ਦਾ ਮਾਨ ਕਰ ਦਾਂਗੇ।
ਤੇ ਮੁੱਲ ਕੀ ਰਹੂਗਾ ਇਹਦਾ? ਹਾਂ,
80,000 ਦੀ ਮਾਨਤਾਨ ਕਰਕੇ ਝੋਟੀ ਦੇ ਦਾਂਗੇ ਆਪਾਂ।
80 ਦੀ।
80 ਦੀ ਦੇ ਦਾਂਗੇ।
ਯੈਸ ਨੋ ਆ?
ਹਾਂਜੀ, ਇਸ ਨੂੰ ਕੋਈ ਜੋ ਥੋੜਾ ਬਹੁਤਾ ਆਏਗਾ ਇਹਦਾ ਮਾਨਤਾਨ ਕਰ ਦਾਂਗੇ ਜਿੱਦਾਂ ਵੀ ਹੋਊਗਾ।
ਲਓ ਜੀ, ਲਓ ਵੀ। ਲਓ ਦੋਸਤੋ, 80,000 ਦੀ ਜਿਹੜੀ ਇਹ ਮਿਲ ਜੂਗੀ ਤੁਹਾਨੂੰ, ਠੀਕ ਆ। ਸੋ ਬਾਕੀ ਇੱਕ ਵਾਰੀ ਆ ਤੁਸੀਂ ਨੇੜਿਓਂ ਜ਼ਰੂਰ ਦੇਖ ਲਓ, ਥਣ ਲੇਵਾ ਵੇਖ ਲਓ, ਠੀਕ ਆ ਜੀ।
ਬਾਕੀ ਸਫਾਈ ਪੂਰੀ ਆ।
ਸੋ ਸਫਾਈਆਂ ਸਫਾਈਆਂ ਵੀ ਪੂਰੀਆਂ ਨੇ। ਬਾਕੀ ਥਣਾ ਥੁਣਾ ਦੀ ਇੱਕ ਵਾਰੀ ਆਪਾਂ ਤੁਹਾਨੂੰ ਬਿਲਕੁਲ ਨੇੜਿਓਂ ਦਿਖਾ ਦਈਏ, ਤਾਂ ਜੋ ਕਿਸੇ ਵੀਰ ਨੇ ਸੌਦਾ ਕਰਨਾ ਦੋਸਤੋ ਈਜ਼ੀ ਰਹੇ ਤੁਹਾਡੇ ਲਈ, ਕਿਉਂਕਿ ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ ਤੇ ਜੇਕਰ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਦਈਏ ਤੇ ਹੋ ਸਕਦਾ ਵੀ ਕਿਸੇ ਵੀਰ ਦੀ ਸਮਝ ਆ ਜੇ। ਸੋ ਆਹ ਦੇਖੋ ਜੀ ਥਣ ਦੀ ਕੁਆਲਿਟੀ, ਹੱਥੀਂ ਚਵਾਈ ਵਾਲਾ ਥਣ। ਠੀਕ ਆ, ਠੀਕ ਆ। ਅੱਛਾ ਲੈ ਵੀ ਨਿਤਿਨ ਵੀਰ, ਇੱਕ ਆਪਣੇ ਕੋਲ ਜਿਹੜਾ ਲਾਸਟ ਵਿੱਚ ਜਿਹੜੀ ਇਹ ਮੱਝ ਆ, ਇਹਦੀ ਕਰ ਦਈਏ ਡਿਟੇਲ ਸਾਂਝੀ।
ਇਹ ਸੰਧੂ ਸਾਹਿਬ ਨੀਲੀ ਟੱਚ ਪਾਉਂਦੀ ਵਿੱਚ।
ਅੱਛਾ ਜੀ,
ਇਹਦੇ ਝੋਟੀ ਦੇ ਕੋਈ 12 13 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜਿਹੜੇ ਸਹੀ ਮਾਇਨੇ 'ਚ।
12 13 ਤਰੀਕ ਨੂੰ ਆਹ।
ਹਾਂਜੀ, ਇਹ ਉਹਦੇ ਨਾਲੋਂ ਭਾਰੀ ਆ ਤੇ ਨੀਲੀ ਸੂਆ ਦੂਜਾ ਸੁੰਦੀ ਏ।
ਹਾਂ ਹਾਂ। ਤੇ ਸੂਆ ਕਿੰਨਵਾਂ ਸੂੰਦੀ, ਤੀਜਾ ਕੇ?
ਇਹ ਆਪਦੇ ਬੰਦਿਆਂ ਕੋਲ ਹੀ ਸੰਧੂ ਖਾਸ ਬੰਦੇ ਜਿਨ੍ਹਾਂ ਕੋਲ ਝੋਟੀ ਆਈ ਏ, ਉਹਨਾਂ ਦੇ ਘਰ ਦੀ ਝੋਟੀ ਹੈ ਜੀ।
ਹਾਂ, ਅੱਛਾ ਜੀ। ਲਓ ਜੀ, ਸੋ ਦੂਜਾ ਸੂਆ ਦੋਸਤੋ, ਲਾਸਟ ਵਿੱਚ ਜਿਹੜਾ ਆਪਾਂ ਤੁਹਾਨੂੰ ਇਹ ਐਨੀਮਲ ਦਿਖਾ ਰਹੇ ਹਾਂ, ਲਾਸਟ ਵਿੱਚ ਇਹ ਝੋਟੀ ਦਿਖਾ ਰਹੇ ਹਾਂ, ਦੂਜਾ ਸੂਆ। ਤੇ ਦਿਨ ਕਿੰਨੇ ਲੈਂਦੀ? 8-10 ਕ
ਇਹਨੇ
ਹਫਤਾ ਲੈ ਜੂ।
ਨੀਲੀ ਟੱਚ ਮਾਰਦੀ ਵਿੱਚ ਮਾੜਾ ਮੋਟਾ ਆ,
ਹਾਂ ਲਓ ਜੀ, ਠੀਕ ਆ, ਅੱਖ ਉੱਖ ਬਿੱਲੀ ਆ, ਠੀਕ ਆ, ਨੀਲੀ ਦੇ ਵਿੱਚ ਹੀ ਆ ਗਈ ਕਿ ਅੱਖ ਬਿੱਲੀ ਆ ਬਿਲਕੁਲ।
ਵਿੱਚ ਦੋ ਤਿੰਨ ਨਿਸ਼ਾਨ ਨਹੀਂ ਗਏ।
ਤੁਸੀਂ ਵੇਖੋ ਦੋਸਤੋ, ਤੇ ਬੱਗੀ ਮੋਸ਼ਨ ਆਸ ਵੀ ਬੱਗੀ ਆ, ਤੇ ਚਾਹੋਂ ਪੈਰਾਂ ਤੇ ਜਿਹੜਾ ਜਵਾਬ ਹੈਗਾ, ਠੀਕ ਆ, ਪੂਛ ਉੱਪਰ ਤੱਕ ਵਾਈਟ ਆ। ਕੋਈ 8-10 8-10 ਕੁ ਦਿਨ ਹਜੇ ਕੱਢਦੀ ਆ, ਕਰਮ ਵਾਲੀ ਹੈ ਵੀ ਪਤਲੇ ਪਿੰਡੇ ਦੇ ਵਿੱਚ। ਬਾਕੀ ਤਿੱਪਣ ਤੁੱਪਣਾ ਚੌਂ ਥਣਾਂ ਦੀ।
ਇੱਕ ਨੰਬਰ, ਇੱਕ ਨੰਬਰ।
ਠੀਕ ਆ ਵੀ।
ਇਹਨੇ 12 ਕਿਲੋ ਦੁੱਧ ਭਰਿਆ ਪਹਿਲਾਂ ਨੇ ਝੋਟੀ ਨੇ।
ਹਾਂ
ਆ ਤੇ ਚੰਗੀ ਆ ਵੀ ਦੁੱਧ 14-15 ਕਿਲੋ ਭਰ ਜੂਗੀ।
ਹੂੰ ਹਾਂ ਲਓ ਜੀ, ਠੀਕ ਹੈ ਜੀ। ਸੋ ਥਣ ਥੁਣ ਦੀ ਪੂਰੀ ਸਾਫ ਸੁਥਰੀ ਆ, ਲੇਵੇ ਦੀ ਹੈ ਵੀ ਪੱਧਰ ਵਿਖਾਲਾ ਵੈਸੇ। ਤੇ ਨਿਤਿਨ ਫਿਰ ਲੈਣ ਦੇਣ ਦਾ ਵੀਰੇ ਕੀ ਰਹੂਗਾ?
ਸਾਨੂੰ ਇੱਕ ਪੰਜ ਦਾ ਮੁੱਲ ਨਹੀਂ ਕਰਨਾ, ਮੁੱਲ ਕਰਦੇ ਆ 95,000 ਰੁਪਈਆ, 92,000 ਦੀ ਝੋਟੀ ਦੇ ਦਾਂਗੇ।
ਹਾਂ ਹਾਂ 92 ਦੀ
ਹਾਂਜੀ, 90,000 ਦੀ ਦੇ ਦਾਂਗੇ ਸਾਨੂੰ।
ਕਸਰਾ ਕੁਸਰਾ ਕੱਢਤੀਆਂ ਫਿਰ।
ਕਸਰਾਂ ਕੱਢਦੀਆਂ ਹੋਰ ਆਏਗਾ ਇਹਦਾ ਮਾਨਤਾਨ ਕਰ ਦਾਂਗੇ, ਜੋ ਜਿੱਥੇ ਹੋਊ ਛੱਡ ਛੜਾ ਕਰ ਦਾਂਗੇ।
ਲਓ ਜੀ, ਲਓ ਦੋਸਤੋ, 90,000 ਦੀ ਇਹ ਤੁਹਾਨੂੰ ਲਾਸਟ ਵਾਲੀ ਮਿਲ ਜੂਗੀ ਝੋਟੀ, ਦੂਜਾ ਸੂਆ। ਬਾਕੀ ਸਿੰਗਾਂ ਸੁੰਗਾਂ ਤੋਂ ਵੀ ਤੁਸੀਂ ਵੇਖ ਲਿਓ, ਠੀਕ ਹੈ ਜੀ। ਬਿਲਕੁਲ ਛੋਟੇ ਜਿਹੇ ਸਿੰਗ ਆ, ਬੈਕ ਸਾਈਡ ਤੋਂ ਘੁੰਮ ਕੇ ਰਾਊਂਡ ਦੇ ਵਿੱਚ ਹੋਏ ਆ। ਬਾਕੀ ਥਣ ਭਾਂਡੇ ਦੀ ਖਬਰਦਾਰ ਆ ਪੂਰੀ, ਹਜੇ ਬਣੂਗੀ ਕਰਮ ਵਾਲੀ, ਜੇਕਰ 8-7 ਦਿਨ ਆਈਡੀਆ ਮੁਤਾਬਕ ਲੈ ਜੇ ਤੇ ਕਾਫੀ ਖੁੱਲ ਜੂਗੀ, ਲੇਵਾ ਸੋਹਣਾ ਭਾਂਡਾ ਬਣਾ ਕੇ ਤਿਆਰ ਕਰੂਗੀ।
ਇਹ ਗਾੜ ਪਛਾੜ ਹਿਸਾਬ ਨਾਲ ਬਰਾਬਰ ਹੀ ਹੋਊ ਇਹਦੀ ਵੀ।
ਤੇ ਬਾਕੀ ਜਿੰਨੀ ਕੁ ਗਾਂਹ ਨੂੰ ਉਨੀ ਕੁ ਪਿਛਾਂਹ ਹੈ।
ਗਾੜ ਚੰਗੀ ਇਹਦੀ, ਗਾੜ ਵੀ ਚੰਗੀ ਸੰਧੂ ਸਾਹਿਬ, ਗਾੜ ਗੂੜ ਬਹੁਤ ਚੰਗੀ ਇਹਦੀ।
ਇਸ ਆੜੀ ਪਹਿਲਾਂ ਦਿਖਾਈ ਆਪਾਂ, ਸੋਹਣਾ ਦੁੱਧ ਫਿਰ 1.5 ਕਿਲੋ ਹੋਇਆ ਤਾਂ, ਠੀਕ ਹੈ।
1.5 ਕਿਲੋ ਦੇ ਹੇਠ ਗਿੜ ਹਿਸਾਬ ਨਾਲ ਗਾੜ ਹੋਊ ਇਹਦੀ।
ਸੋ ਝੋਟੀ ਦੋਸਤੋ ਇੱਕ ਪਹਿਲੇ ਨੰਬਰ ਤੇ ਆ ਤੁਹਾਨੂੰ ਆਪਾਂ ਦਿਖਾਤੀ ਹੈ। ਦੋ ਜਿਹੜੀਆਂ ਇਹ ਮੱਝਾਂ ਝੋਟੀਆਂ ਜਿਹੜੀਆਂ ਵੀਰ ਨਿਤਿਨ ਦੇ ਕੋਲੇ ਵਿਕਾਊ ਸੀਗੀਆਂ। ਬਾਕੀ ਪੰਜ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਇਹ ਵਹਿੜਾਂ ਟੋਟਲ ਸੀਗੀਆਂ, ਠੀਕ ਆ, ਜਿਨ੍ਹਾਂ ਦੇ ਵਿੱਚੋਂ ਸੂਈਆਂ ਸਵਾਈਆਂ ਵਹਿੜਾਂ ਸਾਰੀਆਂ ਹੈਗੀਆਂ, ਕੋਈ ਗੱਭਣ ਨਹੀਂ ਗੀ, ਵਹਿੜਾਂ ਸਾਰੀਆਂ ਸੂਈਆਂ ਨੇ। ਇਸ ਕਰਕੇ ਕੋਈ 2 ਟਾਈਮ ਚੋ ਕੇ 3 ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਤੇ ਨਿਤਿਨ ਹੋਰ ਕੋਈ ਗੱਲਬਾਤ?
ਗੱਲਬਾਤ ਸੰਧੂ ਸਾਹਿਬ ਇਹੋ ਹੀ ਹੈ ਵੀ ਇੱਥੇ ਆਓ, ਆਨਲਾਈਨ ਨਾ ਲਾਓ ਤੇ ਆਪਦੀ ਤਸੱਲੀ ਕਰਕੇ ਡੰਗਰ ਲਾਓ ਜਿੱਥੇ ਵੀ ਲੈਣਾ, ਠੀਕ ਹੈ ਕਿ ਨਹੀਂ?
ਹਾਂ ਹਾਂ ਬਸ ਬਸ,
ਜੇ ਨਹੀਂ ਕੋਈ ਆਖਦਾ ਇੱਕ ਡੰਗ ਇੱਥੇ ਫੋਨ ਤੇ ਚੋਲੇ। ਪਿਛਲੇ ਆਪਾਂ ਵੀਡੀਓ ਵਾਲੀ ਮੱਝ ਵੇਚੀ ਅਸੀਂ ਤੇ ਬਾਘੇ ਪੁਰਾਣੇ ਗਈ, ਸ਼ਾਮੀ ਉਹਨਾਂ ਨੇ ਵੀਡੀਓ ਕਾਲ ਤੇ ਚਵਾਤੀ ਸੀ ਤੇ ਦਿਨੇ ਉਹਨਾਂ ਨੇ ਦਿਨੇ ਇੱਥੇ ਆ ਕੇ ਚੋਗੇ ਸੀ ਤੇ ਇੱਕ ਇੱਕ ਲੈਣੇ ਤੇ ਦੋ ਲੈ ਕੇ ਮੁੜ ਗਏ ਉਹ।
ਹਾਂ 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 ਹੂੰ ਹੂੰ ਹੂੰ
ਹਾਂਜੀ, ਇੱਥੇ ਆਓ ਜਿੰਨਾ ਹੋ ਸਕਿਆ ਵੀ ਘਰ ਜਾ ਕੇ ਅਗਲੇ ਡੰਗਰ ਲਾਓ, ਆਨਲਾਈਨ ਤੋਂ ਨਾ, ਆਨਲਾਈਨ ਤੋਂ ਬਚੋ ਸਗੋਂ, ਠੀਕ ਹੈ ਕਿ ਨਹੀਂ?
ਬਿਲਕੁਲ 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 ਬਿਲਕੁਲ। ਲਓ ਦੋਸਤੋ, ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖ ਲਿਓ, ਠੀਕ ਆ।
ਤੇ ਇਹ ਕੋਈ ਇਹ ਵੀ ਗੱਲ ਨਾ ਕਵੇ ਵੀ ਮਤਲਬ ਵੀ ਡੰਗਰ ਲੱਦ ਕੇ ਲੈ ਆਓ ਤੇ ਇੱਥੇ ਤੁਹਾਨੂੰ ਪਹੁੰਚ ਕੇ ਪੈਸੇ ਦੇ ਦਾਂਗੇ, ਠੀਕ ਹੈ ਕਿ ਨਹੀਂ?
ਹਾਂ ਹਾਂ ਹਾਂ
ਇਹ ਸੰਧੂ ਸਾਹਿਬ ਇਹ ਗੱਲ ਅੱਗੇ ਨਿਸ਼ਾਨ ਰਸੂਲਪੁਰ ਦਾ ਉਹਦੇ ਨਾਲ ਹੋਈਆਂ ਇਹ ਗੱਲਾਂ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਆਪਾਂ ਇਹ ਗੱਲ ਨਹੀਂ ਆਂਦੀ ਵੀ ਇੱਥੋਂ ਲੱਦ ਕੇ ਲੈ ਆਉਂਦੇ ਵੀ ਅਗਲੇ ਘਰੇ ਆ ਕੇ ਪੈਸੇ ਲੈ ਲਾਂਗੇ, ਠੀਕ ਹੈ ਕਿ ਨਹੀਂ?
ਬਿਲਕੁਲ ਜੀ ਬਿਲਕੁਲ। ਤੇ ਤਰ੍ਹਾਂ ਤਰ੍ਹਾਂ ਦੇ ਲੋਕ ਆ ਜੀ, ਹਰ ਇੱਕ ਤਰ੍ਹਾਂ ਦੇ ਲੋਕ ਟੱਕਰਦੇ ਆ।
ਬਿਲਕੁਲ ਜੀ।
ਪਰ ਮੇਰਾ ਵੀਰ ਦੋਸਤੋ, ਜੋ ਤੁਹਾਨੂੰ ਪਸ਼ੂ ਦਿਖਾ ਦਿੰਦੇ ਆ, ਜਿਸ ਘਰ ਤੋਂ ਦਿਖਾ ਦਿੰਦੇ ਆ, ਉੱਥੇ ਆਣ ਕੇ ਤਸੱਲੀ ਕਰਨੀ ਤੁਹਾਡਾ ਵੇਖਣਾ ਫਰਜ਼ ਬਣਦਾ। ਉੱਥੇ ਆ ਕੇ ਪਸ਼ੂ ਜ਼ਰੂਰ ਖਰੀਦਿਆ ਕਰੋ ਇੱਕ ਵਾਰੀ, ਕਿਉਂਕਿ ਪੈਸੇ ਲਾਉਣੇ ਆ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਲਾਂਭਾ ਲੈਣਾ ਤੇ ਦੇਣਾ ਮਾੜਾ ਹੈ। ਤੇ ਇਹ ਪਸ਼ੂ ਅੱਜ ਵੀਰ ਨਿਤਿਨ ਦੇ ਕੋਲ, ਤੇ ਨੰਬਰ ਬੋਲ ਦੇ ਇੱਕ ਵਾਰੀ ਫਿਰ ਵੀ ਨਿਤਿਨ।
ਨੰਬਰ ਸੰਧੂ ਸਾਹਿਬ 98768 84460।
ਠੀਕ ਹੈ ਸਾਹਿਬ।
9876884460, ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਮੇਨ ਵਿਜ਼ਿਟ ਆਪਣੀ ਚੁਬਾਰਾ ਸਾਹਿਬ ਗੁਰਦੁਆਰਾ ਤੇ ਜਾਂ ਦਾਣਾ ਮੰਡੀ ਕੋਲ ਕੋਈ ਵੀ ਆ ਜੇ ਸੱਜਣ ਮਿੱਤਰ ਵੀ ਅੱਗੋਂ ਰਿਸੀਵ ਕਰ ਲਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਨੰਬਰ ਵੈਸੇ ਸਕਰੀਨ ਤੇ ਚੱਲਣ ਡਏ ਆ, ਦੂਰੋਂ ਨੇੜਿਓਂ ਜਿਹੜੇ ਵੀਰ ਨੇ ਪਹੁੰਚ ਕਰਨੀ ਆ ਪੱਟੀ ਸ਼ਹਿਰ ਆਣ ਕੇ ਤੁਸੀਂ ਫੋਨ ਲਾ ਲਿਓ ਤੇ ਦੱਸੇ ਗਏ ਐਡਰੈਸ ਤੇ ਤੁਸੀਂ ਵਿਜ਼ਿਟ ਕਰ ਲਓਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।